ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਵੀ ਲੋਕ ਆਪਣੇ ਘਰ ਦੇ ਕਿਸੇ ਵੀ ਮੈਂਬਰ ਦੇ ਨਸ਼ੇ ਤੋਂ ਪਰੇਸ਼ਾਨ ਹਨ, ਸ਼ਰਾਬ ਦੇ ਨਸ਼ੇ ਤੋਂ ਪਰੇਸ਼ਾਨ ਹਨ, ਤੇ ਜੇਕਰ ਉਹ ਸ਼ਰਾਬੀ ਦੇ ਪੈਰ ਦੀ ਮਿੱਟੀ ਚੁੱਕ ਕੇ ਇਹ ਇੱਕ ਹੀ ਉਪਾਅ ਕਰ ਲੈਂਦੇ ਹਨ ਤਾਂ ਉਹਨਾਂ ਦੇ ਘਰ ਵਿੱਚੋਂ ਨਸ਼ਾ ਕੋਹਾਂ ਦੂਰ ਚਲਿਆ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਤੁਹਾਡੇ ਘਰ ਦੇ ਵਿੱਚੋਂ ਵੀ ਨਸ਼ੇ ਵਰਗਾ ਕੋਹੜ ਦੂਰ ਚਲਿਆ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਜਿਹੜੇ ਵੀ ਘਰ ਸ਼ਰਾਬ ਵਗੈਰਾ ਦੇ ਨਸ਼ੇ ਤੋਂ ਪਰੇਸ਼ਾਨ ਹਨ, ਉਹ ਸ਼ਰਾਬੀ ਦੇ ਪੈਰ ਦੀ ਮਿੱਟੀ ਚੁੱਕ ਕੇ ਜੇਕਰ ਸਾਡਾ ਦੱਸਿਆ ਹੋਇਆ ਇੱਕ ਵੀ ਉਪਾਅ ਕਰ ਲੈਂਦੇ ਹਨ ਤਾਂ ਸ਼ਰਾਬੀ ਕਦੇ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਕਰੇਗਾ। ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਦੇਣਾ ਜੀ। ਸਾਧ ਸੰਗਤ ਜੀ, ਜੋ ਕੋਈ ਵੀ ਤੁਹਾਡੇ ਘਰ ਪਰਿਵਾਰ ਦੇ ਵਿੱਚ ਨਸ਼ਾ ਕਰਦਾ ਹੈ, ਉਸ ਨੂੰ ਪਰਮਾਤਮਾ ਦੀ ਸਮੱਤ ਹੋ ਜਾਵੇਗੀ। ਸਾਧ ਸੰਗਤ ਜੀ, ਤੁਹਾਡਾ ਘਰ ਸਵਰਗ ਬਣ ਜਾਵੇਗਾ। ਸਾਧ ਸੰਗਤ ਜੀ, ਜੇਕਰ ਤੁਸੀਂ ਵੀਡੀਓ ਨੂੰ ਸੁਣਨਾ ਸ਼ੁਰੂ ਕਰ ਦਿੱਤਾ ਹੈ ਤੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਜਿਹੜੇ ਭੈਣ ਭਰਾ gurbani ਦੇ ਨਾਲ ਜੁੜੇ ਹੋਏ ਹਨ ਜਾਂ ਫਿਰ ਪਾਠ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਉਹਨਾਂ ਦਾ ਇਹ ਆਖਣਾ ਹੁੰਦਾ ਹੈ ਜੀ, ਸਾਡੇ ਘਰ ਦੇ ਵਿੱਚ ਨਸ਼ਾ ਬੜਾ ਜ਼ਿਆਦਾ ਹੈ। ਉਹਨਾਂ ਦਾ ਪਿਤਾ ਜਾਂ ਭਰਾ ਜਾਂ ਰਿਸ਼ਤੇਦਾਰੀ ਦੇ ਵਿੱਚ ਕੋਈ ਵੀ ਹੋਵੇ, ਪਤੀ ਹੋਵੇ ਜਾਂ ਪੁੱਤਰ ਵੀ ਹੋਵੇ, ਉਹ ਨਸ਼ਾ ਬੜਾ ਹੀ ਕਰਦੇ ਹਨ। ਕਹਿਣ ਤੋਂ ਮਤਲਬ ਕਿ ਕਿਉਂ ਸ਼ਰਾਬ ਦਾ ਜਾਂ ਕਿਸੇ ਹੋਰ ਚੀਜ਼ ਦਾ ਨਸ਼ਾ ਕਰਦੇ ਹਨ। ਜੋ ਨਸ਼ੇ ਹਨ ਉਹਦੀ ਬੜੀ ਜ਼ਿਆਦਾ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਸਾਧ ਸੰਗਤ ਜੀ, ਘਰਾਂ ਦੇ ਵਿੱਚੋਂ ਜਿਹੜਾ ਨਸ਼ਾ ਹੈ ਇਹ ਦੂਰ ਹੋ ਜਾਵੇ। ਅਸੀਂ ਸਾਰੇ ਹੀ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਵੀ ਕਰਦੇ ਹਾਂ, ਪਰਮਾਤਮਾ ਜੀ ਕਿਰਪਾ ਉਹਨਾਂ ਘਰ ਪਰਿਵਾਰਾਂ ਤੇ ਬਣੀ ਜਾਵੇ, ਸਾਡਾ ਜੋ ਪਰਿਵਾਰ ਹੈ ਉਹ ਗਲਤ ਰਸਤੇ ਤੇ ਨਾ ਚਲਿਆ ਜਾਵੇ, ਨਸ਼ੇ ਦਾ ਸੇਵਨ ਨਾ ਕਰੇ, ਤਾਂ ਸਾਧ ਸੰਗਤ ਜੀ ਇਸ ਤੋਂ ਉਹ ਹਮੇਸ਼ਾ ਲਈ ਦੂਰ ਹੀ ਰਹੇ। Gurbani ਦੇ ਨਾਲ ਸਾਡਾ ਪਰਿਵਾਰ ਜੁੜਿਆ ਰਹੇ, ਅਸੀਂ ਗੁਰੂ ਵਾਲੇ ਬਣ ਜਾਈਏ। ਕਈ ਵਾਰ ਸਾਧ ਸੰਗਤ ਜੀ ਆਪਾਂ ਇਹਨਾਂ ਨਸ਼ਿਆਂ ਨੂੰ ਲੈ ਕੇ ਗਲਤ ਰਸਤਿਆਂ ਤੇ ਵੀ ਚੱਲ ਪੈਂਦੇ ਹਾਂ। ਜਦੋਂ ਸਾਡਾ ਨਸ਼ਾ ਪੂਰਾ ਨਹੀਂ ਹੁੰਦਾ ਤਾਂ ਅਸੀਂ ਗਲਤ ਰਾਹ ਚੁਣ ਲੈਂਦੇ ਹਾਂ, ਕਿਉਂਕਿ ਉਹ ਰਾਹ ਜਿਹੜੇ ਹਨ ਸਾਨੂੰ ਸੌਖੇ ਲੱਗਦੇ ਹਨ, ਜਿਵੇਂ ਚੋਰੀ ਡਕੈਤੀ ਹੋ ਗਈ ਜਾਂ ਕਿਸੇ ਦੇ ਨਾਲ ਧੋਖਾ ਧੜੀ ਹੋ ਗਿਆ ਜਾਂ ਆਪਣੀ ਹੀ ਜਾਇਦਾਦ ਜ਼ਮੀਨ ਨੂੰ ਵੇਚਣ ਦੇ ਕੰਮਾਂ ਵਿੱਚ ਪੈ ਜਾਂਦੇ ਹਾਂ। ਜਿਹੜਾ ਵੀ ਵਿਹਾਰ ਹੈ, ਜਿਹੜਾ ਵੀ ਕੋਈ ਆਪਣੇ ਘਰ ਦਾ ਪਰਿਵਾਰ ਮੈਂਬਰ ਹੈ, ਉਹ ਜੇਕਰ ਗਲਤ ਰਸਤੇ ਤੇ ਪਹੁੰਚ ਜਾਂਦਾ ਹੈ, ਜਿਸ ਨੂੰ ਕਿ ਸ਼ਰਾਬ ਜਾਂ ਹੋਰ ਵੀ ਕਿਸੇ ਨਸ਼ੇ ਦੀ ਆਦਤ ਲੱਗ ਜਾਂਦੀ ਹੈ, ਇਸ ਨੂੰ ਹਟਾਉਣ ਦੇ ਲਈ ਸਾਧ ਸੰਗਤ ਜੀ, ਅਸੀਂ ਕਈ ਪੰਡਤਾਂ ਦੇ ਕੋਲ ਵੀ ਜਾਂਦੇ ਹਾਂ, ਜਾਂ ਫਿਰ ਕਹਿ ਲਓ ਕਿ ਕਈ ਦੇਹਧਾਰੀ ਬਾਬਿਆਂ ਦੇ ਕੋਲ ਜਾ ਜਾ ਕੇ ਵੀ ਵੇਖ ਲਿਆ ਹੁੰਦਾ ਹੈ ਕਿ ਉਹਨਾਂ ਦੇ ਕੋਲ ਵੀ ਕੋਈ ਨਾ ਕੋਈ ਅਸੀਂ ਉਪਾਅ ਕਰਵਾ ਹੀ ਲੈਂਦੇ ਹਾਂ। ਕੋਈ ਨਾ ਕੋਈ ਉਪਾਅ ਕਰਕੇ ਉਹ ਸਾਨੂੰ ਦਿੰਦੇ ਹਨ ਤੇ ਜਦੋਂ ਅਸੀਂ ਉਹਨਾਂ ਉਪਾਵਾਂ ਨੂੰ ਘਰ ਵਿੱਚ ਲਿਆ ਕੇ ਵਰਤਦੇ ਹਾਂ ਤਾਂ ਫਿਰ ਵੀ ਕੋਈ ਅਸਰ ਨਹੀਂ ਹੁੰਦਾ। ਜੇਕਰ ਤੁਹਾਡੇ ਘਰ ਵਿੱਚ ਵੀ ਇਸ ਤਰ੍ਹਾਂ ਦੀ ਚੀਜ਼ ਤੋਂ ਤੁਸੀਂ ਪਰੇਸ਼ਾਨ ਹੋ, ਕੋਈ ਵੀ ਤੁਹਾਡੇ ਘਰ ਦਾ ਮੈਂਬਰ ਨਸ਼ੇ ਦਾ ਸੇਵਨ ਕਰਦਾ ਹੈ, ਫਿਰ ਤੁਹਾਡੇ ਨਸ਼ੇ ਤੇ ਸ਼ਰਾਬ ਦੇ ਨਾਲ ਫਿਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਜੇਕਰ ਤੁਹਾਡੇ ਘਰ ਵਿੱਚ ਵਰਤਿਆ ਜਾਂਦਾ ਹੈ, ਉਹਨਾਂ ਪਰਿਵਾਰਾਂ ਦੇ ਵਿੱਚ ਸਾਧ ਸੰਗਤ ਜੀ ਬੜੀ ਹੀ ਜ਼ਿਆਦਾ ਲੜਾਈ ਝਗੜੇ ਵੀ ਹੁੰਦੇ ਹਨ, ਕਲੇਸ਼ ਹੁੰਦੇ ਹਨ। ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਰਕਤ ਨਹੀਂ ਪੈਂਦੀ। ਘਰ ਵਿੱਚ ਪੈਸਾ ਤਾਂ ਆਉਂਦਾ ਹੈ ਪਰ ਟਿਕਦਾ ਨਹੀਂ, ਕਿਉਂਕਿ ਜਿਹੜਾ ਨਸ਼ੇ ਦੇ ਸੇਵਨ ਵਾਲਾ ਬੰਦਾ ਹੁੰਦਾ ਹੈ ਉਹ ਪੈਸੇ ਨੂੰ ਟਿਕਣ ਹੀ ਨਹੀਂ ਦਿੰਦਾ। ਭਾਵੇਂ ਜਿੰਨਾ ਮਰਜ਼ੀ ਉਹਨਾਂ ਘਰਾਂ ਦੇ ਵਿੱਚ ਰਿਜ਼ਕ ਪੈਸਾ ਹੋਵੇ, ਉਹ ਜਿੰਨਾ ਮਰਜ਼ੀ ਭਾਵੇਂ ਕਮਾ ਲੈਣ, ਪਰ ਸਾਰੀਆਂ ਬਰਕਤਾਂ ਉਸ ਘਰ ਦੇ ਵਿੱਚੋਂ ਖੰਭ ਲਾ ਕੇ ਉੱਡ ਜਾਂਦੀਆਂ ਹਨ। ਸਾਧ ਸੰਗਤ ਜੀ, ਹਰ ਸਮੇਂ ਕਲੇਸ਼ ਬਣਿਆ ਹੀ ਰਹਿੰਦਾ ਹੈ। ਉਹਨਾਂ ਘਰਾਂ ਦੇ ਬੱਚੇ ਵੀ ਫਿਰ ਸਹਿਮੇ ਰਹਿੰਦੇ ਹਨ, ਜਾਂ ਫਿਰ ਬੱਚੇ ਹੀ ਆਪਣੇ ਮਾਤਾ-ਪਿਤਾ ਜਾਂ ਫਿਰ ਬੱਚੇ ਆਪਣੇ ਮਾਤਾ-ਪਿਤਾ ਨੂੰ ਵੇਖ ਕੇ ਹੀ ਗਲਤ ਰਸਤੇ ਚੁਣ ਲੈਂਦੇ ਹਨ। ਜਿਸ ਘਰ ਦੇ ਵਿੱਚ ਬੱਚੇ ਦਾ ਪਿਤਾ ਨਸ਼ਾ ਕਰਦਾ ਹੋਵੇਗਾ, ਬੱਚੇ ਨੂੰ ਵੀ ਉਸ ਵੱਲ ਵੇਖ ਕੇ ਉਹਦੀ ਹੀ ਰੰਗਤ ਚੜ੍ਹੇਗੀ। ਭਾਵ ਕਿ ਬੱਚਾ ਵੀ ਸੋਚੇਗਾ ਕਿ ਮੇਰਾ ਪਿਤਾ ਪਤਾ ਨਹੀਂ ਕਿੰਨਾ ਕੁ ਵਧੀਆ ਕੰਮ ਕਰ ਰਿਹਾ ਹੈ। ਸੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਆਪ ਨੂੰ ਕੰਟਰੋਲ ਕਰਨਾ ਪੈਣਾ ਹੈ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਮਾੜੇ ਰਸਤੇ ਤੇ ਨਾ ਜਾਣ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਜੇਕਰ ਤੁਸੀਂ ਵੀ ਇਸ ਚੀਜ਼ ਤੋਂ ਬੜੇ ਜ਼ਿਆਦਾ ਪਰੇਸ਼ਾਨ ਰਹਿੰਦੇ ਹੋ, ਹਰ ਸਮੇਂ ਤੁਹਾਡੇ ਘਰ ਵਿੱਚ ਲੜਾਈ ਝਗੜਾ ਰਹਿੰਦਾ ਹੈ, ਤੁਹਾਡੇ ਘਰ ਵਿੱਚ ਵੀ ਤੁਹਾਡਾ ਭਰਾ, ਪਤੀ ਜਾਂ ਫਿਰ ਕੋਈ ਵੀ ਘਰ ਦਾ ਮੈਂਬਰ ਜੇਕਰ ਨਸ਼ੇ ਦਾ ਸੇਵਨ ਕਰਦਾ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਨਸ਼ਾ ਹੋਵੇ, ਉਸ ਦੇ ਲਈ ਸਾਧ ਸੰਗਤ ਜੀ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਜੇਕਰ ਤੁਸੀਂ ਕਰ ਲਓਗੇ ਤਾਂ ਤੁਹਾਡੇ ਘਰ ਦੇ ਵਿੱਚ ਜੋ ਵੀ ਕੋਈ ਗਲਤ ਰਸਤੇ ਤੇ ਪਿਆ ਹੋਇਆ ਹੈ ਉਹ ਸਹੀ ਰਸਤੇ ਤੇ ਪੈ ਜਾਵੇਗਾ। ਇਹ ਛੋਟਾ ਜਿਹਾ ਉਪਾਅ ਜੇਕਰ ਤੁਸੀਂ ਕਰ ਲੈਂਦੇ ਹੋ, ਤੁਸੀਂ ਖੁਦ ਆਪਣੇ ਘਰ ਦੇ ਵਿੱਚ ਬਦਲਾਵ ਹੁੰਦਾ ਵੇਖੋਗੇ। ਉਹ ਜਿਹੜਾ ਵਿਅਕਤੀ ਨਸ਼ੇ ਦਾ ਸੇਵਨ ਕਰਦਾ ਹੈ ਉਹ ਹਮੇਸ਼ਾ ਲਈ ਨਸ਼ੇ ਤੋਂ ਦੂਰ ਹੁੰਦਾ ਹੋਇਆ ਨਜ਼ਰ ਆਵੇਗਾ। ਪਰ ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਬੜੇ ਹੀ ਜ਼ਿਆਦਾ ਧਿਆਨ ਦੇ ਨਾਲ ਕਰਨਾ ਹੈ। ਜੋ ਤੁਹਾਡੇ ਘਰ ਦੇ ਵਿੱਚ ਸ਼ਰਾਬ ਦਾ ਨਸ਼ਾ ਕਰਦਾ ਹੈ ਉਸ ਨੂੰ ਦੱਸੇ ਬਿਨਾਂ ਹੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਤੁਹਾਡੇ ਵੀ ਪਰਿਵਾਰ 'ਚ ਕੋਈ ਨਸ਼ਾ ਕਰਦਾ ਹੈ ਤਾਂ ਤੁਸੀਂ ਪਰਮਾਤਮਾ ਜੀ ਦੀ gurbani ਦੇ ਲੜ ਖੁਦ ਲੱਗ ਜਾਓ। ਜੇਕਰ ਤੁਸੀਂ gurbani ਪੜ੍ਹਨੀ ਸ਼ੁਰੂ ਕਰ ਦਿਓਗੇ ਤਾਂ ਉਸ ਨੂੰ ਤੁਹਾਡੇ ਵੱਲ ਵੇਖ ਕੇ ਸ਼ਰਮ ਆਉਣੀ ਸ਼ੁਰੂ ਹੋ ਜਾਵੇਗੀ ਕਿ ਮੇਰੇ ਪਰਿਵਾਰ ਦੇ ਮੈਂਬਰ ਤਾਂ ਰੱਬ ਨਾਲ ਜੁੜੇ ਹੋਏ ਹਨ, ਮੈਂ ਕਿਹੜੇ ਪਾਸੇ ਤੁਰ ਪਿਆ ਹਾਂ। ਜੇਕਰ ਕਿਸੇ ਦਾ ਪਿਤਾ ਨਸ਼ੇ ਦਾ ਸੇਵਨ ਕਰਦਾ ਹੈ ਤਾਂ ਉਸਦੇ ਬੱਚੇ ਜਿਹੜੇ ਹਨ gurbani ਵੱਲ ਵੱਧ ਤੋਂ ਵੱਧ ਜੁੜ ਜਾਣ।
ਇਸ ਦੇ ਨਾਲ ਉਹਨਾਂ ਦੇ ਪਿਤਾ ਨੂੰ ਸ਼ਰਮ ਆਉਣੀ ਮਹਿਸੂਸ ਹੋ ਜਾਵੇਗੀ ਕਿ ਮੇਰੇ ਬੱਚੇ ਪਰਮਾਤਮਾ ਦਾ ਨਾਮ ਜਪਦੇ ਹਨ ਤੇ ਮੈਂ ਕਿਹੜੇ ਕਰਮਾਂ ਵਿੱਚ ਲੱਗਾ ਹੋਇਆ ਹਾਂ। ਬੱਚੇ ਵੀ ਆਪਣੇ ਪਿਤਾ ਦੀ ਜ਼ਿੰਦਗੀ ਨੂੰ ਸਵਾਰ ਸਕਦੇ ਹਨ, ਕਿਉਂਕਿ ਉਹਨਾਂ ਦਾ ਜਿਹੜਾ ਪਿਤਾ ਹੈ ਉਹ ਆਪਣੇ ਬੱਚਿਆਂ ਦੇ ਕੋਲੋਂ ਜ਼ਿਆਦਾ ਸ਼ਰਮ ਮਹਿਸੂਸ ਕਰੇਗਾ ਕਿ ਮੇਰੇ ਬੱਚੇ ਪਰਮਾਤਮਾ ਨਾਲ ਜੁੜੇ ਹੋਏ ਹਨ। ਜੇਕਰ ਤੁਹਾਡਾ ਪਤੀ ਕਿਸੇ ਨਸ਼ੇ ਦਾ ਸੇਵਨ ਕਰਦਾ ਹੈ, ਉਸ ਦੇ ਲਈ ਪਤਨੀ ਵੀ ਪਰਮਾਤਮਾ ਦੇ ਨਾਮ ਨਾਲ ਜੁੜ ਸਕਦੀ ਹੈ, gurbani ਦਾ ਜਾਪ ਕਰ ਸਕਦੀ ਹੈ। ਆਪਣੇ ਘਰ ਦੇ ਵਿੱਚ ਤੁਸੀਂ sukhmani sahib ਜੀ ਦਾ ਪਾਠ ਹਮੇਸ਼ਾ ਲਗਾ ਕੇ ਰੱਖੋ। ਜਦੋਂ ਪਾਠ ਦੀਆਂ ਕੁਝ ਕੁ ਪੰਕਤੀਆਂ ਜਿਹੜੀਆਂ ਹਨ ਉਸ ਵਿਅਕਤੀ ਦੇ ਕੰਨਾਂ ਵਿੱਚ ਪੈਣਗੀਆਂ, ਉਸ ਨੂੰ gurbani ਦੀ ਸੋਝੀ ਹੋ ਜਾਵੇਗੀ, ਉਸ ਨੂੰ ਥੋੜ੍ਹਾ ਬਹੁਤ ਪਰਮਾਤਮਾ ਦਾ ਭੈ ਹੋ ਜਾਵੇਗਾ ਕਿ ਮੈਂ ਕਿਸ ਪਾਸੇ ਤੁਰਿਆ ਜਾ ਰਿਹਾ ਹਾਂ। ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ, ਉਹ ਇਸ ਨਸ਼ੇ ਤੋਂ ਦੂਰ ਹੋ ਸਕਦਾ ਹੈ। ਉਸ ਨੂੰ ਇਸ ਉਪਾਅ ਦੇ ਬਾਰੇ ਤੁਸੀਂ ਪਤਾ ਨਹੀਂ ਲੱਗਣ ਦੇਣਾ। ਜੇਕਰ ਉਸ ਨੂੰ ਬਿਨਾਂ ਦੱਸੇ, ਬਿਨਾਂ ਪਤਾ ਲੱਗੇ ਇਹ ਇੱਕ ਉਪਾਅ ਕਰ ਲੈਂਦੇ ਹੋ, ਤਾਂ ਫਿਰ ਸਾਧ ਸੰਗਤ ਜੀ 7 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਘਰ ਦਾ ਮੈਂਬਰ ਕਿਸੇ ਵੀ ਪ੍ਰਕਾਰ ਦਾ ਨਸ਼ੇ ਦਾ ਕੋਈ ਸੇਵਨ ਨਹੀਂ ਕਰੇਗਾ। 7 ਦਿਨਾਂ ਦੇ ਵਿੱਚ ਉਸ ਚੀਜ਼ ਨੂੰ ਛੱਡ ਦੇਵੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਨਾਲ ਤੁਸੀਂ ਵੀ gurbani ਦੇ ਨਾਲ ਜੁੜੇ ਹੀ ਰਹਿਣਾ ਹੈ। ਜੇਕਰ ਤੁਸੀਂ ਹੁਣ ਤੱਕ ਨਹੀਂ ਜੁੜੇ ਤਾਂ ਇਹ ਉਪਾਅ ਕਿਵੇਂ ਕਰਨਾ ਹੈ, ਇਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿਹੜੇ ਦਿਨ ਕਰਨਾ ਹੈ, ਇਸ ਉਪਾਅ ਨੂੰ ਅਸੀਂ ਤੁਹਾਨੂੰ ਦੱਸਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਅਸੀਂ ਇਹੀ ਤਾਂ ਗੱਲਬਾਤ ਸਾਂਝੀ ਕਰਨੀ ਹੈ। ਜਿਹੜੇ ਵੀ ਭੈਣ ਭਰਾ ਦੇ ਘਰ ਵਿੱਚ ਨਸ਼ੇ ਦੀ ਵਰਤੋਂ ਹੁੰਦੀ ਹੈ, ਘਰਾਂ ਦੇ ਵਿੱਚ ਪਤੀ, ਭਰਾ ਜਾਂ ਪਿਤਾ ਕਰਦਾ ਹੈ, ਕੋਈ ਵੀ ਮੈਂਬਰ ਹੋਵੇ ਜਾਂ ਰਿਸ਼ਤੇਦਾਰੀ ਵਿੱਚ ਵੀ ਕੋਈ ਹੋਵੇ, ਇਸ ਗੱਲ ਦੀ ਪੂਰੀ ਤਰ੍ਹਾਂ ਸਪਸ਼ਟਤਾ ਹੋਵੇ ਕਿ ਉਹ ਨਸ਼ਾ ਕਰਦਾ ਹੈ ਤੇ ਘਰ ਦਾ ਬੜਾ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਕਈਆਂ ਦੀ ਤਾਂ ਸਾਧ ਸੰਗਤ ਜੀ ਸਾਰੀ ਜ਼ਮੀਨ ਜਾਇਦਾਦ ਵੀ ਇਸ ਸ਼ਰਾਬ ਦੇ ਨਸ਼ੇ ਵਰਗੇ ਵਿੱਚ ਹੀ ਵਿਕ ਜਾਂਦੀ ਹੈ। ਕਈ ਤਾਂ ਇਸ ਦੇ ਨਸ਼ੇ ਦੇ ਕਾਰਨ ਹੀ ਆਪਣੇ ਘਰ ਦੀਆਂ ਕੀਮਤੀ ਵਸਤੂਆਂ ਤੱਕ ਵੇਚ ਦਿੰਦੇ ਹਨ, ਕਿਉਂਕਿ ਸਾਧ ਸੰਗਤ ਜੀ ਮਨੁੱਖ ਇਸ ਚੀਜ਼ ਦਾ ਸੇਵਨ ਕਰਨ ਤੋਂ ਬਾਅਦ ਆਪਣੀ ਸੁੱਧ ਬੁੱਧ ਹੀ ਭੁੱਲ ਜਾਂਦਾ ਹੈ, ਉਸ ਨੂੰ ਸੁੱਧ ਬੁੱਧ ਰਹਿੰਦੀ ਹੀ ਨਹੀਂ। ਇਸੇ ਤਰ੍ਹਾਂ ਜੋ ਅਸੀਂ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਜੇਕਰ ਇਸ ਨੂੰ ਤੁਸੀਂ ਪੂਰਨ ਵਿਸ਼ਵਾਸ ਤੇ ਭਰੋਸੇ ਦੇ ਨਾਲ ਰੱਖ ਕੇ ਕਰ ਲੈਂਦੇ ਹੋ, ਸ਼ਰਧਾ ਤੇ ਵਿਸ਼ਵਾਸ ਨਾਲ ਕਰਦੇ ਹੋ ਇਹ ਉਪਾਅ, ਤੁਹਾਨੂੰ ਬਹੁਤ ਜ਼ਿਆਦਾ ਲਾਭ ਹੋ ਜਾਵੇਗਾ। ਜੇਕਰ ਆਪਾਂ ਕੋਈ ਵੀ ਚੀਜ਼, ਕੋਈ ਵੀ ਕੰਮ ਅਜਿਹਾ ਕਰਦੇ ਹਾਂ, ਉਸ ਉੱਤੇ ਸਾਨੂੰ ਪੂਰਨ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ ਹੈ। ਅਸੀਂ ਇਹ ਸੋਚਦੇ ਹਾਂ ਕਿ ਪਤਾ ਨਹੀਂ ਸਾਡਾ ਇਹ ਕੰਮ ਕਿਉਂ ਨਹੀਂ ਬਣਿਆ, ਜਾਂ ਬਣੇਗਾ ਵੀ ਜਾਂ ਨਹੀਂ, ਤਾਂ ਫਿਰ ਉਹ ਕੰਮ ਫਿਰ ਸਾਡਾ ਬਣਦਾ ਹੀ ਨਹੀਂ।
ਕਿਉਂਕਿ ਸਾਧ ਸੰਗਤ ਜੀ, ਅਸੀਂ ਡਾਕਟਰ ਤੋਂ ਦਵਾਈ ਲੈਂਦੇ ਹਾਂ, ਜੇ ਸਾਨੂੰ ਡਾਕਟਰ ਤੇ ਭਰੋਸਾ ਹੀ ਨਹੀਂ ਹੋਵੇਗਾ, ਉਹ ਦਵਾਈ ਵੀ ਸਾਡੇ ਤੇ ਅਸਰ ਨਹੀਂ ਕਰਦੀ। ਇਸੇ ਹੀ ਤਰ੍ਹਾਂ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਪੂਰਨ ਭਰੋਸਾ ਹੋਣਾ ਚਾਹੀਦਾ ਹੈ ਤਾਂ ਕਿ ਇਹ ਉਪਾਅ ਤੁਹਾਡੇ ਕੰਮ ਆ ਸਕੇ। ਸਾਧ ਸੰਗਤ ਜੀ, ਇਹ ਜਿਹੜਾ ਉਪਾਅ ਹੈ ਤੁਹਾਨੂੰ ਜ਼ਰੂਰ ਫਲ ਦੇ ਦੇਵੇਗਾ। ਇਸ ਨਾਲ ਘਰ ਪਰਿਵਾਰ ਵਿੱਚ ਜੋ ਵੀ ਪਰਿਵਾਰ ਦਾ ਮੈਂਬਰ ਨਸ਼ਾ ਕਰਦਾ ਹੈ, ਉਸ ਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹਾਸਿਲ ਹੋ ਜਾਵੇਗੀ। ਇਸ ਚੀਜ਼ ਦਾ ਸੇਵਨ ਕਰਨਾ ਇੱਕਦਮ ਘੱਟ ਕਰਨਾ ਸ਼ੁਰੂ ਕਰ ਦੇਵੇਗਾ। ਸਾਧ ਸੰਗਤ ਜੀ, ਜਿਵੇਂ ਜਿਵੇਂ ਕੁਝ ਸਮਾਂ ਬੀਤੇਗਾ, ਉਹ ਨਸ਼ੇ ਤੋਂ ਦੂਰ ਹੋਣਾ ਸ਼ੁਰੂ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਪੂਰਨ ਭਰੋਸੇ ਤੇ ਵਿਸ਼ਵਾਸ ਨਾਲ ਕਰਨਾ ਹੈ। ਇਸ ਦੇ ਨਾਲ ਤੁਹਾਨੂੰ ਫਾਇਦਾ ਜ਼ਰੂਰ ਹੋਵੇਗਾ। ਸਾਧ ਸੰਗਤ ਜੀ, ਜਿਵੇਂ ਅਕਸਰ ਹੀ ਭੈਣ ਭਰਾਵਾਂ ਦੇ ਸਵਾਲ ਹੁੰਦੇ ਹਨ, ਉਹਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਵਿਚਾਰ ਤਾਂ ਜ਼ਰੂਰ ਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਘਰ ਵਿੱਚ ਉਹਨਾਂ ਦਾ ਪਤੀ, ਭਰਾ ਜਾਂ ਫਿਰ ਪਿਤਾ ਜੋ ਵੀ ਸ਼ਰਾਬ ਦਾ ਸੇਵਨ ਕਰਦਾ ਹੈ, ਫਿਰ ਕਿਸੇ ਵੀ ਤਰ੍ਹਾਂ ਦਾ ਉਹਦੇ ਘਰ 'ਚ ਜੋ ਨਸ਼ਾ ਹੁੰਦਾ ਹੈ, ਉਹਨਾਂ ਦੇ ਮਨ ਵਿੱਚ ਇਹ ਹੁੰਦਾ ਹੈ ਕਿ ਸਾਨੂੰ ਕੋਈ ਐਸੀ ਚੀਜ਼ ਮਿਲ ਜਾਵੇ, ਕੋਈ ਐਸਾ ਉਪਾਅ ਮਿਲ ਜਾਵੇ ਜਿਸ ਨਾਲ ਸਾਡੇ ਪਰਿਵਾਰ ਦਾ ਮੈਂਬਰ ਨਸ਼ੇ ਤੋਂ ਕੋਹਾਂ ਦੂਰ ਹੋ ਜਾਵੇ। ਕਿਉਂਕਿ ਸਾਧ ਸੰਗਤ ਜੀ, ਇਹ ਜੋ ਨਸ਼ਾ ਹੈ ਇਹ ਤਾਂ ਘਰ ਦੀ ਬਰਬਾਦੀ ਦਾ ਕਾਰਨ ਬਣ ਚੁੱਕਾ ਹੈ। ਆਪਣੇ ਘਰ ਦੇ ਵਿੱਚ ਇਹਨਾਂ ਕਰਕੇ ਲੜਾਈ ਝਗੜੇ ਹੁੰਦੇ ਹਨ। ਇਸ ਕਰਕੇ ਆਪਾਂ ਤੁਹਾਡੇ ਨਾਲ ਛੋਟਾ ਉਪਾਅ ਸਾਂਝਾ ਕਰਦੇ ਹਾਂ। ਇਹ ਬੜਾ ਹੀ ਜ਼ਿਆਦਾ ਫਲਦਾਇਕ ਸਾਬਿਤ ਹੋ ਜਾਵੇਗਾ। ਇਸ ਲਈ ਸਾਧ ਸੰਗਤ ਜੀ, ਇਸ ਚੀਜ਼ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ, ਸ਼ਰਾਬ ਆਪਣਾ ਬਿਲਕੁਲ ਵੀ ਨੁਕਸਾਨ ਨਹੀਂ ਕਰਦੀ, ਇਹ ਅਸੀਂ ਸੋਚਦੇ ਹਾਂ। ਜਿਹੜੇ ਵੀਰ ਭੈਣ ਭਰਾ gurbani ਦੇ ਨਾਲ ਜੁੜੇ ਹੋਏ ਹਨ, ਸ਼ਹੀਦ ਸਿੰਘਾਂ ਨੂੰ ਮੰਨਦੇ ਹਨ, ਗੁਰੂ ਸਾਹਿਬਾਂ ਨੂੰ ਮੰਨਦੇ ਹਨ, gurbani ਤੇ ਪੂਰਨ ਵਿਸ਼ਵਾਸ ਰੱਖਦੇ ਹਨ, ਆਪਣੇ ਘਰ ਵਿੱਚ ਹਰ ਰੋਜ਼ ਪਾਠ ਵੀ ਕਰਦੇ ਹਨ। ਸਾਧ ਸੰਗਤ ਜੀ, ਜਦੋਂ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਇਸ ਚੀਜ਼ ਦਾ ਸੇਵਨ ਕਰਦਾ ਹੈ ਤਾਂ ਉਹਨਾਂ ਦਾ ਕੀਤਾ ਹੋਇਆ ਜਾਪ, ਸੇਵਾ, ਸਿਮਰਨ ਸਭ ਕੁਝ ਹੀ ਵਿਅਰਥ ਹੋ ਜਾਂਦਾ ਹੈ। ਕਈ ਵਾਰ ਸਾਧ ਸੰਗਤ ਜੀ, ਭੈਣ ਭਰਾਵਾਂ ਦੇ ਮਨ ਵਿੱਚ ਇਹ ਵਿਚਾਰ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਜਿਹੜਾ ਇਹ ਸੇਵਨ ਕੀਤਾ ਜਾਂਦਾ ਹੈ, ਪਰ ਅਸੀਂ gurbani ਦਾ ਜਾਪ ਕਰਦੇ ਹਾਂ, ਕਦੇ ਸਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ ਪੈਣਾ ਤਾਂ ਨਹੀਂ ਪੈ ਜਾਵੇਗਾ? ਸਾਡਾ ਕੀਤਾ ਹੋਇਆ ਪਾਠ ਜਿਹੜਾ ਹੈ ਉਹ ਗੁਰੂ ਘਰ ਵਿੱਚ ਪ੍ਰਵਾਨ ਹੋਵੇਗਾ ਜਾਂ ਨਹੀਂ? ਕੀਤੇ ਗਏ ਪਾਠ ਦਾ ਸਾਨੂੰ ਫਲ ਮਿਲੇਗਾ ਜਾਂ ਨਹੀਂ? ਸਾਧ ਸੰਗਤ ਜੀ, ਤੁਸੀਂ ਇਸ ਚੀਜ਼ ਦੀ ਬਿਲਕੁਲ ਵੀ ਚਿੰਤਾ ਨਹੀਂ ਕਰਨੀ। ਬਸ ਤੁਹਾਡੇ ਅੱਗੇ ਬੇਨਤੀ ਹੈ, ਤੁਸੀਂ ਆਪਣਾ ਪਾਠ ਜਿਹੜਾ ਹੈ ਉੱਚੀ ਉੱਚੀ ਬੋਲ ਕੇ ਕਰਿਆ ਕਰੋ।
ਤਾਂ ਜੋ ਤੁਹਾਡੇ ਘਰ ਪਰਿਵਾਰ ਦਾ ਜਿਹੜਾ ਵੀ ਮੈਂਬਰ ਜਿਹਨੂੰ ਵੀ ਨਸ਼ੇ ਦੀ ਲਤ ਲੱਗ ਚੁੱਕੀ ਹੈ, ਉਸ ਦੇ ਕੰਨਾਂ ਵਿੱਚ gurbani ਦੀ ਆਵਾਜ਼ ਪੈ ਜਾਵੇ, ਵਾਹਿਗੁਰੂ ਉਸ ਨੂੰ ਸੁਮੱਤ ਬਖਸ਼ ਦੇਣ। ਨਾਲ ਨਾਲ ਸਾਧ ਸੰਗਤ ਜੀ, ਜਦੋਂ ਤੁਸੀਂ ਪਾਠ ਕਰਦੇ ਹੋ, ਪਾਠ ਕਰਨ ਤੋਂ ਉਪਰੰਤ ਉੱਠਦੇ ਹੋ, ਤੁਸੀਂ ਪਰਿਵਾਰ ਦੇ ਮੈਂਬਰ ਦੇ ਲਈ ਅਰਦਾਸ ਬੇਨਤੀ ਕਰਦੇ ਹੋ, ਵਾਹਿਗੁਰੂ ਸੱਚੇ ਪਾਤਸ਼ਾਹ, ਜੋ ਇਹ ਵਿਅਕਤੀ ਗਲਤ ਰਸਤੇ ਤੇ ਚੱਲ ਚੁੱਕਾ ਹੈ, ਨਸ਼ੇ ਦਾ ਸੇਵਨ ਕਰਦਾ ਹੈ, ਇਸ ਨੂੰ ਨਸ਼ੇ ਤੋਂ ਦੂਰ ਕਰ ਦਿਓ, ਇਸ ਚੀਜ਼ ਨੂੰ ਸਾਡੇ ਘਰ ਵਿੱਚੋਂ ਦੂਰ ਸੁੱਟ ਦਿਓ, gurbani ਦੇ ਨਾਲ ਜੋੜੋ। ਇੱਕ ਦਿਨ ਪਰਮਾਤਮਾ ਇਹਨਾਂ ਲੋਕਾਂ ਤੇ ਮਿਹਰ ਜ਼ਰੂਰ ਕਰ ਦੇਣਗੇ, ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜ਼ਰੂਰ ਹੋ ਜਾਵੇਗੀ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਆਪਾਂ ਅਕਸਰ ਵੇਖਦੇ ਹਾਂ, ਜਿਹੜੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਗੁਜ਼ਾਰਾ ਮੁਸ਼ਕਿਲ ਨਾਲ ਚੱਲਦਾ ਪਿਆ ਹੁੰਦਾ ਹੈ, ਉਹਨਾਂ ਲਈ ਤਾਂ ਨਸ਼ਾ ਪੂਰਾ ਕਰਨਾ ਬੜਾ ਹੀ ਔਖਾ ਹੋ ਜਾਂਦਾ ਹੈ। ਉਹੀ ਤਾਂ ਫਿਰ ਮਾੜੇ ਕੰਮਾਂ ਵੱਲ ਲੱਗ ਜਾਂਦੇ ਹਨ, ਭਾਵ ਕਿ ਚੋਰੀ ਵਗੈਰਾ ਕਰਨੀ ਫਿਰ ਸ਼ੁਰੂ ਕਰ ਦਿੰਦੇ ਹਨ। ਤੇ ਜਿਨ੍ਹਾਂ ਦੇ ਘਰ ਵਿੱਚ ਜਾਇਦਾਦ ਜਾਂ ਪੈਸਾ ਖੁੱਲ੍ਹਾ ਹੈ, ਉਹਨਾਂ ਲਈ ਤਾਂ ਹੀਲਾ ਵਸੀਲਾ ਕੋਈ ਨਾ ਕੋਈ ਨਸ਼ੇ ਦਾ ਬਣ ਹੀ ਜਾਂਦਾ ਹੈ। ਪਰ ਜਿਵੇਂ ਲੋੜਵੰਦ ਪਰਿਵਾਰ ਨਸ਼ੇ ਦੀ ਲਤ ਲੱਗ ਜਾਵੇ ਤੇ ਜਿਨ੍ਹਾਂ ਦਾ ਗੁਜ਼ਾਰਾ ਮੁਸ਼ਕਿਲ ਨਾਲ ਚੱਲਦਾ ਹੋਵੇ, ਉਹਨਾਂ ਦੇ ਘਰ ਵਿੱਚ ਫਿਰ ਕੀ ਬਣਦਾ ਹੋਵੇਗਾ? ਜਿਹੜੇ ਦੋ ਪੈਸੇ ਕਮਾ ਕੇ ਲਿਆਉਂਦੇ ਹਨ, ਉਹ ਵੀ ਨਸ਼ੇ ਵਿੱਚ ਲਾ ਦਿੰਦੇ ਹਨ। ਆਪਣੇ ਬੱਚਿਆਂ ਦੇ ਲਈ ਰੋਟੀ ਦੇ ਲਈ ਪੈਸਾ ਕਮਾ ਕੇ ਲਿਆਉਂਦੇ ਹਨ, ਸ਼ਰਾਬ ਪੀ ਕੇ ਪੈਸੇ ਬਰਬਾਦ ਕਰ ਦਿੰਦੇ ਹਨ। ਇਸ ਤੋਂ ਇਲਾਵਾ ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਮਾਰ ਕੁਟਾਈ ਹੁੰਦੀ ਹੈ, ਜੋ ਕਿ ਸਾਡੇ ਘਰ ਦਾ ਮਾਹੌਲ ਬਿਲਕੁਲ ਹੀ ਖਰਾਬ ਕਰਕੇ ਰੱਖ ਦਿੰਦੀ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇ ਸ਼ਰਾਬ ਪੀਣ ਵਾਲਾ ਵਿਅਕਤੀ ਨਸ਼ੇ ਵਿੱਚ ਹੋਵੇ, ਨਸ਼ੇ ਦਾ ਜੋ ਸੇਵਨ ਕਰਦਾ ਹੈ, ਨਸ਼ੇ ਦੇ ਹਾਲਾਤ ਵਿੱਚ ਕਿਸੇ ਤਰ੍ਹਾਂ ਦਾ ਕੋਈ ਸਹੀ ਫੈਸਲਾ ਨਸ਼ੇੜੀ ਵਿਅਕਤੀ ਨਹੀਂ ਕਰ ਸਕਦਾ। ਇਸ ਦੇ ਨਾਲ ਤੁਹਾਡੇ ਘਰ ਵਿੱਚ ਕਲੇਸ਼ ਰਹਿੰਦਾ ਹੈ। ਬਿਨਾਂ ਗੱਲ ਨੂੰ ਨਸ਼ਾ ਇਸ ਦਾ ਮੁੱਖ ਕਾਰਨ ਬਣ ਜਾਂਦਾ ਹੈ। ਨਸ਼ੇ ਦੇ ਸੇਵਨ ਕਾਰਨ ਕੁਝ ਬੰਦੇ ਆਪਣੇ ਹੋਸ਼ ਤੱਕ ਵੀ ਭੁੱਲ ਜਾਂਦੇ ਹਨ, ਹੋਸ਼ ਦੇ ਵਿੱਚ ਤਾਂ ਰਹਿੰਦੇ ਹੀ ਨਹੀਂ। ਉਸ ਸਮੇਂ ਘਰ ਦੇ ਵਿੱਚ ਅਨਾਪ ਸ਼ਨਾਪ ਬੋਲਦੇ ਹਨ, ਲੜਾਈ ਝਗੜੇ ਕਰਦੇ ਹਨ। ਇਸ ਤਰ੍ਹਾਂ ਦਾ ਜਿਹੜਾ ਮੈਂਬਰ ਹੈ, ਉਹ ਸਾਡੇ ਪਰਿਵਾਰ ਦੇ ਸਾਰੇ ਜੀਆਂ ਨੂੰ, ਬੱਚਿਆਂ ਨੂੰ ਹੀ ਗਲਤ ਬੋਲਣਾ ਸ਼ੁਰੂ ਕਰ ਦਿੰਦਾ ਹੈ। ਉਹਨਾਂ ਦੇ ਮਨ ਤੇ ਵੀ ਫਿਰ ਬੱਚਿਆਂ ਦੇ ਵੀ ਬੜਾ ਜ਼ਿਆਦਾ ਗਲਤ ਪ੍ਰਭਾਵ ਪੈ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਦਾ ਵਾਸ ਹੋ ਚੁੱਕਾ ਹੈ ਜਾਂ ਫਿਰ ਕਿਸੇ ਨੇ ਕੁਝ ਕਰ ਕਰਾ ਦਿੱਤਾ ਹੈ, ਭਾਵ ਕਿ ਜਾਦੂ ਟੂਣਾ, ਜਿਸ ਕਰਕੇ ਸਾਡੇ ਘਰ ਦੇ ਹਾਲਾਤ ਠੀਕ ਨਹੀਂ ਹਨ। ਚਾਹੇ ਕੋਈ ਲੜਾਈ ਝਗੜਾ ਜਾਂ ਫਿਰ ਪ੍ਰੋਬਲਮ ਚੱਲ ਰਹੀ ਹੋਵੇ ਜਾਂ ਫਿਰ ਮਾੜੀਆਂ ਰੂਹਾਂ, ਮਾੜੀਆਂ ਸ਼ਕਤੀਆਂ ਹੀ ਕਹਿ ਲਈਏ, ਆਪਣੇ ਘਰ ਦੇ ਵਿੱਚ ਸ਼ਰਾਬ ਦੇ ਨਸ਼ੇ ਦੇ ਸੇਵਨ ਨਾਲ ਆਉਂਦੀਆਂ ਹਨ। ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਵੱਧ ਤੋਂ ਵੱਧ gurbani ਪੜ੍ਹਨੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਹੁਣ ਤੋਂ gurbani ਨਾਲ ਜੋੜਨਾ ਸ਼ੁਰੂ ਕਰ ਦਿਓ, ਕਿਉਂਕਿ ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਇਸ ਨਸ਼ੇ ਤੋਂ ਸਾਨੂੰ ਆਪਣੇ ਬੱਚਿਆਂ ਨੂੰ ਆਪ ਹੀ ਬਚਾਉਣਾ ਹੋਵੇਗਾ। ਗੁਰੂ ਘਰ ਦੇ ਵਿੱਚ ਅਰਦਾਸ ਕਰਿਆ ਕਰੋ, ਗੁਰੂ ਘਰ ਵਿੱਚ ਕੀਤੀ ਗਈ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਬਾਕੀ ਸਾਰਾ ਹਫ਼ਤਾ ਅਸੀਂ ਆਪਣੇ ਘਰ ਦੇ ਕੰਮਾਂ ਵਿੱਚ ਲੰਘਾ ਦਿੰਦੇ ਹਾਂ। ਐਤਵਾਰ ਦੇ ਦਿਨ ਤੁਸੀਂ ਫ੍ਰੀ ਹੁੰਦੇ ਹੋ ਤੇ ਬੱਚੇ ਵੀ ਫ੍ਰੀ ਹੁੰਦੇ ਹਨ। ਜੇਕਰ ਇਸ ਦਿਨ ਤੁਸੀਂ ਆਪਣੇ ਬੱਚਿਆਂ ਨਾਲ ਪਰਿਵਾਰ ਦੇ ਜੀਆਂ ਨੂੰ ਗੁਰੂ ਘਰ ਲੈ ਕੇ ਜਾਂਦੇ ਹੋ, ਉੱਥੇ ਜਾ ਕੇ ਪਾਠ ਕਰਦੇ ਹੋ, ਸੇਵਾ ਕਰਦੇ ਹੋ, ਝਾੜੂ ਦੀ ਸੇਵਾ ਜ਼ਰੂਰ ਕਰਿਆ ਕਰੋ ਤੇ ਬੱਚਿਆਂ ਦੇ ਕੋਲੋਂ ਵੀ ਕਰਵਾਉਣੀ ਹੈ, ਤਾਂ ਵੇਖ ਲੈਣਾ ਆਉਣ ਵਾਲੀਆਂ 7 ਪੀੜ੍ਹੀਆਂ ਤੁਹਾਡੀਆਂ ਤਰ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।